ਸਤਿਗੁਰ ਪਿਆਰੇ ਤੇਰੇ ਜਾਵਾਂ ਬਲਿਹਾਰੇ, ਮੇਰੇ ਸਤਿਗੁਰ ਪਿਆਰੇ ਤੇਰੇ ਜਾਵਾਂ ਬਲਿਹਾਰੇ। ਤੇਰੀ ਦੀਦ ਦੇ ਪਿਆਸੇ ਮੇਰੇ ਦਾਤਿਆ, ਆਣ ਖੜੇ ਤੁਸਾਂ ਦੇ ਦੁਆਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ।
ਸਾਰੀ ਦੁਨੀਆ ਤੋਂ ਸੋਹਣਾ ਤੇਰਾ ਝਾਂਡੇ ਦਰਬਾਰ ਹੈ, ਨਾਨਕ ਦੀ ਬਾਣੀ ਦਾ ਹੁੰਦਾ ਪ੍ਰਚਾਰ ਹੈ। ਸਾਰੀ ਦੁਨੀਆ ਤੋਂ ਸੋਹਣਾ ਤੇਰਾ ਝਾਂਡੇ ਦਰਬਾਰ ਹੈ, ਨਾਨਕ ਦੀ ਬਾਣੀ ਦਾ ਹੁੰਦਾ ਪ੍ਰਚਾਰ ਹੈ। ਮੈਲ ਜਨਮ ਜਨਮ ਦੀ ਐ ਕੱਟਦੀ, ਸੁਣ ਕੇ ਤੇ ਤੁਸਾਂ ਦਾ ਪ੍ਰਚਾਰ ਗੁਰੂ ਜੀ। ਹੋ ਆਈਆਂ ਸੰਗਤਾਂ ਦੁਆਰੇ ਤੇਰੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੇਰੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ।
ਉਹ ਪਿਤਾ ਗੁਲਜ਼ਾਰ ਸਿੰਘ ਜਿਨ੍ਹਾਂ ਦਾ ਦੁਲਾਰਾ ਤੂੰ, ਮਾਤਾ ਰਾਧਾ ਰਾਣੀ ਜੀ ਦੀ ਅੱਖੀਆਂ ਦਾ ਤਾਰਾ ਤੂੰ। ਪਿਤਾ ਗੁਲਜ਼ਾਰ ਸਿੰਘ ਜਿਨ੍ਹਾਂ ਦਾ ਦੁਲਾਰਾ ਤੂੰ, ਮਾਤਾ ਰਾਧਾ ਰਾਣੀ ਜੀ ਦੀ ਅੱਖੀਆਂ ਦਾ ਤਾਰਾ ਤੂੰ। ਆਪ ਦੇ ਗੁਰਾਂ ਤੋਂ ਜਿਨ੍ਹਾਂ ਮੰਗਿਆ, ਸਾਮਾ ਰੂਪ ਗੁਰੂ ਦਰਬਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ।
ਹੋ ਪਾਣੀ ਬਿਨਾਂ ਜਿਵੇਂ ਮੱਛੀ ਰਹਿੰਦੀ ਐ ਤੜਪਦੀ, ਦਿਨ ਰਾਤ ਤਾਰ ਤੇਰੇ ਪਿਆਰ ਦੀ ਖੜਕਦੀ। ਪਾਣੀ ਬਿਨਾਂ ਜਿਵੇਂ ਮੱਛੀ ਰਹਿੰਦੀ ਐ ਤੜਪਦੀ, ਦਿਨ ਰਾਤ ਤਾਰ ਤੇਰੇ ਪਿਆਰ ਦੀ ਖੜਕਦੀ। ਅੱਗ ਬਿਰਹੋਂ ਦੀ ਸੀਨੇ ਵਿੱਚ ਮੱਚਦੀ, ਪਾ ਕੇ ਨਜ਼ਰਾਂ ਤੇ ਕਰੋ ਠੰਡਾ ਠਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ।
ਉਹ ਪਲ ਪਲ ਲੰਘਦਾ ਹੈ ਜੁਗਾਂ ਦੇ ਸਮਾਨ ਜੀ, ਲੱਗਦਾ ਨੀ ਚੰਗਾ ਬਿਨਾਂ ਪਿਆਰੇ ਦੇ ਜਹਾਨ ਜੀ।
ਪਲ ਪਲ ਲੰਘਦਾ ਹੈ ਜੁਗਾਂ ਦੇ ਸਮਾਨ ਜੀ, ਲੱਗਦਾ ਨਹੀਂ ਚੰਗਾ ਬਿਨਾਂ ਪਿਆਰੇ ਦੇ ਜਹਾਨ ਜੀ। ਯਾਰਾਂ ਨਾਲ ਬਹਾਰਾਂ ਕਹਿੰਦੇ ਜੱਗ ਤੇ, ਮਿਲ ਜਾਣ ਜੇ ਯਾਰਾਂ ਨੂੰ ਦਿਲਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ।
ਛੱਡ ਕੇ ਦੁਆਰੇ ਸਾਰੇ ਦਰ ਤੇਰਾ ਮੱਲਿਆ, ਪਲ ਦਾ ਵਿਛੋੜਾ ਸਾਥੋਂ ਜਾਂਦਾ ਨਹੀਂ ਓ ਝੱਲਿਆ। ਛੱਡ ਕੇ ਦੁਆਰੇ ਸਾਰੇ ਦਰ ਤੇਰਾ ਮੱਲਿਆ, ਪਲ ਦਾ ਵਿਛੋੜਾ ਸਾਥੋਂ ਜਾਂਦਾ ਨਹੀਂ ਓ ਝੱਲਿਆ। ਦੇਖੀ ਨੂਰੀ ਮੁਖੜਾ ਛੁਪਾਈਂ ਨਾ, ਸੁੰਨਾ ਹੋ ਜੂ ਸਾਡਾ ਸੰਸਾਰ ਗੁਰੂ ਜੀ। ਹੋ ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ। ਹੋ ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ।
ਸਵਾਮੀ ਰਾਮਪਾਲ ਸਾਡੇ ਦਿਲਾਂ ਦਾ ਸਹਾਰਾ ਤੂੰ, ਆਪਣੇ ਪਿਆਰਿਆਂ ਦੇ ਨੈਣਾਂ ਦਾ ਨਜ਼ਾਰਾ ਤੂੰ। ਸਵਾਮੀ ਰਾਮਪਾਲ ਸਾਡੇ ਦਿਲਾਂ ਦਾ ਸਹਾਰਾ ਤੂੰ, ਆਪਣੇ ਪਿਆਰਿਆਂ ਦੇ ਨੈਣਾਂ ਦਾ ਨਜ਼ਾਰਾ ਤੂੰ। ਦਰ ਦੇ ਬਣਾ ਕੇ ਗੋਲੇ ਰੱਖ ਲਈ, ਬਣ ਕੇ ਰਹਾਂਗੇ ਸੇਵਾਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ।
ਚੰਦ ਸਿਉਂ ਪਨੋੜ ਨੂੰ ਤੂੰ ਭੁੱਲੀਂ ਤੇ ਭੁਲਾਈਂ ਨਾ, ਗਿੰਨੂ ਗੋਲਡੀ ਨੂੰ ਕਦੇ ਛੱਡ ਕੇ ਤੂੰ ਜਾਈਂ ਨਾ। ਚੰਦ ਸਿਉਂ ਪਨੋੜ ਨੂੰ ਤੂੰ ਭੁੱਲੀਂ ਤੇ ਭੁਲਾਈਂ ਨਾ, ਗਿੰਨੂ ਗੋਲਡੀ ਨੂੰ ਕਦੇ ਛੱਡ ਕੇ ਤੂੰ ਜਾਈਂ ਨਾ। ਡੁੱਬ ਜੇ ਨਾ ਬੇੜੀ ਭਵ ਸਿੰਧ ਮੇਂ, ਚੱਪੂ ਲਾ ਕੇ ਕਰ ਦਿਓ ਪਾਰ ਗੁਰੂ ਜੀ। ਹੋ ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ। ਆਈਆਂ ਸੰਗਤਾਂ ਦੁਆਰੇ ਤੁਹਾਡੇ ਚੱਲ ਕੇ, ਖੁਸ਼ ਹੋ ਕੇ ਬਖਸ਼ੋ ਦੀਦਾਰ ਗੁਰੂ ਜੀ।